ਨਾ ਪਿੰਡ ਦਿਲ ਚੋਂ ਨਿਕਲਦਾ, ਭਾਵੇਂ ਪਿੰਡ ਚੋਂ ਨਿਕਲਿਆ ਮੈਂ। ਨਾ ਪਿੰਡ ਦਿਲ ਚੋਂ ਨਿਕਲਦਾ, ਭਾਵੇਂ ਪਿੰਡ ਚੋਂ ਨਿਕਲਿਆ ਮੈਂ। ਛੱਡ ਯਾਰ ਪਿਆਰਿਆਂ ਨੂੰ, ਮੌਜਾਂ ਚੋਂ ਨਿਕਲਿਆ ਮੈਂ। ਨਾ ਪਿੰਡ ਦਿਲ ਚੋਂ ਨਿਕਲਦਾ, ਭਾਵੇਂ ਪਿੰਡ ਚੋਂ ਨਿਕਲਿਆ ਮੈਂ। ਨਾ ਪਿੰਡ ਦਿਲ ਚੋਂ ਨਿਕਲਦਾ, ਭਾਵੇਂ ਪਿੰਡ ਚੋਂ ਨਿਕਲਿਆ ਮੈਂ।
ਸ਼ੇਅਰ ਕਰ ਲਿਓ ਜੀ।
We welcome, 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 welcome to all of you.
ਹਲਕੀ ਹਲਕੀ ਤਾਲੀ ਨਾਲ ਇਹਨਾਂ ਬੱਚਿਆਂ ਦਾ ਹੌਸਲਾ ਅਫਜ਼ਾਈ ਕੀਤੀ ਜਾਵੇ। ਹਲਕੀ ਹਲਕੀ ਤਾਲੀ ਨਾਲ, ਹਲਕੀ ਹਲਕੀ ਤਾਲੀ ਨਾਲ ਇਹਨਾਂ ਬੱਚਿਆਂ ਦੀ ਹੌਸਲਾ ਅਫਜ਼ਾਈ ਕਰੋ।
कितने गंदे लगते हैं, कितने गंदे लगते हैं। इन्हें को उठाकर डस्टबिन में डालो। कितने अच्छे लगते हैं, कितने अच्छे लगते हैं।
ਮੈਂ ਵਾਰੀ, ਮੈਂ ਵਾਰੀ ਮੇਰੀ ਸੰਮੀਏ, ਮੇਰੀ ਵਾਰ, ਮੈਂ ਵਾਰੀ, ਮੈਂ ਵਾਰੀ ਮੇਰੀ ਸੰਮੀਏ।
ਉੱਚੀਆਂ ਲੰਮੀਆਂ ਟਾਹਲੀਆਂ ਓ ਬੇਲੀਆ।
अकल का कच्चा समझ के हमको ना समझाना रे।
मैं इंस्टाग्राम हूँ, मैंने सबको पागल करके रखा है, स्पेशली उन युवाओं को, उसको, उसको और इसको भी।
और मुझे तो आप लोग जानते ही होंगे, मैं हूँ फेसबुक।
ਪਿੰਡ ਵੇਖ ਕੇ ਨਾ ਰੱਜੂ, ਅੱਧੀ ਧਰਤੀ ਤੇ ਵੱਜੂ। ਪਿੰਡ ਵੇਖ ਕੇ ਨਾ ਰੱਜੂ, ਅੱਧੀ ਧਰਤੀ ਤੇ ਵੱਜੂ।
ਅੱਜ ਸਾਡੇ ਨਗਰ 'ਚ ਸਾਡੇ ਸਤਿਕਾਰਯੋਗ ਸਵਰਗੀ ਭੂਆ ਸੁਰਜੀਤ ਕੌਰ ਜੀ, ਜਿਨ੍ਹਾਂ ਦੀ ਪਿਆਰੀ ਯਾਦ 'ਚ ਅੱਜ ਸਾਡੇ ਪ੍ਰਾਇਮਰੀ ਸਕੂਲ ਪੱਤੀ ਸੌਲ 'ਚ ਸਾਡੇ ਚਾਚਾ ਜੀ ਜਥੇਦਾਰ ਬੂਟਾ ਸਿੰਘ ਜੀ, ਚਾਚੀ ਜੀ ਤੇ ਪੂਰੇ ਪਰਿਵਾਰ ਵੱਲੋਂ ਬੱਚਿਆਂ ਨੇ, ਜਿਨ੍ਹਾਂ ਨੇ ਆਪੋ ਆਪਣੀਆਂ ਕਲਾਸਾਂ 'ਚ ਚੰਗੇ ਰੈਂਕ ਲਏ ਆ, ਉਹਨਾਂ ਲਈ ਇਨਾਮ, ਟਰਾਫੀਆਂ ਦਿੱਤੀਆਂ ਜਾਣੀਆਂ।
ਜਾਂਦਾ ਵਾ। ਸੋ ਮੈਂ ਨਾਲ ਦੀ ਨਾਲ ਟੀਚਰਾਂ ਨੂੰ ਵੀ ਵਧਾਈ ਦਿੰਦਾ ਵਾਂ ਤੇ ਇਹਨਾਂ ਦਾ ਧੰਨਵਾਦੀ ਹਾਂ, ਆਈ ਹੋਈ ਸੰਗਤ ਦੇ ਵੀ ਤਹਿ ਦਿਲੋਂ ਧੰਨਵਾਦੀ ਹਾਂ। ਨਾਲ ਹੀ ਬੱਚਿਆਂ ਨੂੰ ਬੇਨਤੀ ਕਰਦੇ ਹਾਂ ਕਿ ਅੱਜ ਤੁਹਾਡੇ ਨਗਰ ਦੇ ਵਿੱਚ ਉਹ ਸ਼ਖਸੀਅਤ ਆਏ ਆ ਜਿਨ੍ਹਾਂ ਨੇ ਆਪਣੀ ਮਾਂ ਨੂੰ, ਸਾਡੇ ਸਤਿਕਾਰਯੋਗ ਮਾਤਾ ਸੁਰਜੀਤ ਕੌਰ ਜੀ ਨੂੰ ਅਮਰ ਕਰਤਾ ਵਾ। ਇਸੇ ਤਰ੍ਹਾਂ ਆਪਾਂ ਵੀ ਆਪਣੇ ਮਾਂ ਪਿਓ ਦੀ ਸੇਵਾ ਕਰਨੀ ਆ, ਸਾਡਾ ਫਰਜ਼ ਵੀ ਬਣਦਾ ਵਾ। ਆਈ ਹੋਈ ਸੰਗਤ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਕਿ ਤੁਸੀਂ ਆਪਦੇ ਕੀਮਤੀ ਸਮੇਂ ਵਿੱਚੋਂ ਸਮਾਂ ਕੱਢ ਕੇ ਇਸ ਪ੍ਰੋਗਰਾਮ ਵਿੱਚ ਪਹੁੰਚੇ ਤੇ ਇਸ ਬੱਚਿਆਂ ਦੀ ਹੌਸਲਾ ਅਫਜ਼ਾਈ ਕੀਤੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬੇਨਤੀ ਮੈਂ ਟੀਚਰ ਸਾਹਿਬਾਨਾਂ ਨੂੰ ਕਰਾਂਗਾ। ਚਲੋ, ਮਾਪਿਓ ਨੇ ਬਹੁਤ ਭਰੋਸਾ ਕਰਕੇ ਇਹਨਾਂ ਬੱਚਿਆਂ ਨੂੰ ਤੁਹਾਡੇ ਕੋਲ ਛੱਡਿਆ ਹੁੰਦਾ ਹੈ। ਬਹੁਤ ਇਹਨਾਂ ਦਾ ਭਵਿੱਖ ਓਨਾ ਮਾਪਿਓ ਦੇ ਹੱਥ ਵਿੱਚ ਨਹੀਂ ਹੁੰਦਾ ਜਿੰਨਾ ਟੀਚਰ ਸਾਹਿਬਾਨਾਂ ਦੇ ਹੱਥ 'ਚ ਹੁੰਦਾ ਹੈ। ਇਹ ਹੁਣ ਤੁਹਾਡੇ ਤੇ ਨਿਰਭਰ ਕਰਦਾ ਹੈ ਕਿ ਤੁਸੀਂ ਇਹਨਾਂ ਦੇ ਭਵਿੱਖ ਨੂੰ ਕਿੱਦਾਂ ਦੇਖਣਾ ਹੈ, ਇਹਨਾਂ ਦੇ ਭਵਿੱਖ ਨੂੰ ਕਿੱਦਾਂ ਸਵਾਰਨਾ ਹੈ। ਦਾਜ ਦੇ ਰੂਪ ਦੇ ਵਿੱਚ ਸਾਡੇ ਘਰ ਦੇ ਵਿੱਚ ਜੇ ਇੱਕ ਕੌਲੀ ਵੀ ਆ ਜੇ ਨਾ ਪੇਕੇ ਪਿੰਡੋਂ, ਤੇ ਸਾਂਭ ਸਾਂਭ ਰੱਖਦੀਆਂ ਨੇ। ਸੰਦੂਕ ਤਾਂ ਬਹੁਤ ਵੱਡੀ ਚੀਜ਼ ਹੋ ਗਈ। ਮੁਰੱਬਿਆਂ ਦੀ ਮਾਲਕਣ ਸੀ ਸਾਡੀ ਮਾਤਾ, ਮੁਰੱਬਿਆਂ ਦੀ। ਮਾਤਾ ਨੇ ਕੁਛ ਨਹੀਂ ਛੱਡਿਆ ਆਪਦੇ ਕੋਲੇ ਪੇਕੇ ਪਿੰਡ ਦਾ। ਕਹਿੰਦੀ ਸਾਰੇ ਦਾ ਸਾਰਾ ਕੁਝ ਹੀ ਕੌਮ ਦੇ ਉੱਤੋਂ ਵਾਰਿਆ, ਸਾਰਾ ਕੁਝ ਹੀ।
ਅਸੀਂ ਇਹ ਤੋਂ ਪਹਿਲਾਂ ਕਹਾਣੀਆਂ ਸੁਣਦੇ ਸੀ ਵੀ ਇੱਕ ਸਰਵਣ ਭਗਤ ਹੈ। ਉਹ ਸਰਵਣ ਭਗਤ ਪਤਾ ਨਹੀਂ ਕਿਵੇਂ ਸੀ, ਕਿਵੇਂ ਨਹੀਂ। ਸਾਡੇ ਕੋਲੇ ਅੱਜ ਮੇਰਾ ਭਾਣਜਾ Boota ransih ਵਾਲਾ, ਇਹ ਸਰਵਣ ਭਗਤ ਦੀ ਤੁਹਾਡੇ ਕੋਲੇ ਜਿੰਦਾ ਜਾਗਦਾ ਮਿਸਾਲ ਹੈ।
ਜਦੋਂ ਮੇਰਾ ਪਿਤਾ ਚੜ੍ਹਾਈ ਕਰ ਗਿਆ ਤੇ 23 ਚ ਮਾਤਾ ਨੇ ਕੀਤੀ ਸ਼ੇਰਨੀ ਮਾਂ। ਮੈਂ ਇਸ ਕਰਕੇ ਕਹਿਣਾ ਕਿ ਬਹੁਤ ਸਾਰੇ ਲੋਕਾਂ ਨੇ ਰਾਏ ਦਿੱਤੀ ਹੋਊ ਕਿ ਤੂੰ ਪਿੰਡ ਮਹਾਰਾਜ ਉੱਠ ਜਾ, ਤੇਰੇ ਕੋਲੇ ਜਾਇਦਾਦ ਆ, ਉੱਥੇ ਤੇਰਾ ਭਾਈਚਾਰਾ, ਬੱਚੇ ਨੂੰ ਕਿਵੇਂ ਪਾਲੇਂਗੀ? ਪਰ ਉਹਨੇ ਇੱਕ ਪ੍ਰਣ ਕੀਤਾ ਕਿ ਮੈਂ ਆਪਣੇ ਬੱਚੇ ਨੂੰ ਆਪਦੇ ਭਾਈਚਾਰੇ ਵਿੱਚ, ਤਾਏ ਚਾਚਿਆਂ ਵਿੱਚ ਰੱਖਣਾ। ਪਰ ਉੱਥੇ ਉਹਨੇ ਮੈਨੂੰ ਲੈ ਕੇ ਪਾਲਿਆ ਨਹੀਂ, ਨਾਲ ਪੜ੍ਹਾਇਆ। ਪਤਾ ਮੁਖਤਿਆਰ ਸਿੰਘ ਨਾਲ ਬਠਿੰਡੇ ਪੜ੍ਹਦਾ ਸੀ ਤੇ ਮੈਂ ਉਦੋਂ ਵੀ ਹੈਰਾਨ ਸੀ ਕਿ ਮੈਂ ਹੋਸਟਲ 'ਚ ਰਹਿੰਦਾ ਸੀ ਤੇ ਬੇਬੇ ਇਕੱਲੀ ਕਿਵੇਂ ਰਹਿੰਦੀ ਸੀ। ਇਹ ਸਮਾਜ ਨੂੰ ਅਸੀਂ ਤਕੜਾ ਕਰਨ ਦੀ ਖਾਤਰ ਸਾਨੂੰ ਇਹ ਬੱਚੀਆਂ ਦਾ ਖਾਸ ਕਰਕੇ ਪੂਰਾ ਖਿਆਲ ਰੱਖਣ ਦੀ ਲੋੜ ਆ। ਸਾਰੀਆਂ ਸੰਗਤਾਂ ਦਾ ਫੇਰ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।